ਮੈਂ ਨਾ ਇੱਧਰ ਮਾੜੇ ਮਾੜੇ ਖੁੱਲੇ।
ਅਵਤਾਰ ਸਿੰਘ ਮਿੰਨਾ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਲੋ ਡਾਕਟਰ ਸਾਹਿਬ, ਪ੍ਰਸ਼ਾਦ ਫੋਟੋ ਕਰਨੀ ਹੈ, ਪ੍ਰਸ਼ਾਦ ਨੂੰ ਫਿਰ ਰੱਖਦੇ ਹਲੋ ਵੰਡੋ ਵੰਡੋ ਵੰਡੋ, ਸ਼ੁਰੂ ਕਰੋ ਪਹਿਲਾ ਡੱਬਾ।
ਦੇਖੋ ਜੀ, ਸਤਾਈ ਸਾਲ ਬਾਅਦ ਜਿਹੜਾ ਸੱਤਾ ਦੇ ਵਿੱਚ ਆਏ ਹੈ, ਪੰਦਰਾਂ ਸਾਲ ਸ਼ੀਲਾ ਦੀਕਸ਼ਿਤ ਉਤੇ ਕਾਂਗਰਸ ਦਾ ਰਾਜ ਰਿਹਾ। ਜਿਹੜੀਆਂ ਤਿੰਨ ਟਰਮਾਂ ਇਹ ਲਾ ਕੇ ਲੋਕਾਂ ਨੂੰ ਝੂਠ ਬੋਲ ਕੇ, ਹਰ ਗੱਲ ਦਾ ਝੂਠ ਬੋਲਿਆ। ਮੈਂ ਅੱਜ ਵੀ ਟੀਵੀ ਤੇ ਹੁਣ ਸੁਣ ਰਿਹਾ ਸੀ, ਉਹ ਆਂਹਦੇ ਵੀ ਜੋ ਵਿਕਾਸ ਪਹਿਲਾਂ ਹੋਇਆ ਸੀ, ਪੁਰਾਣੇ ਸਰਕਾਰਾਂ ਨੇ ਕੀਤਾ ਸੀਗਾ, ਤੇ ਇਹਨਾਂ ਨੇ ਚੰਗੇ ਚੰਗੇ ਹਸਪਤਾਲ ਵੀ ਜਿਹੜੇ ਉਹਨਾਂ ਮੁਹੱਲਾ ਕਲੀਨਿਕ ਦਾ ਨਾਂ ਦੇ ਕੇ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਸਾਹਮਣੇ ਵੇਖ ਲਓ, ਪੰਜਾਬ ਦੇ ਵਿੱਚ ਵੀ ਸਰਕਾਰ ਬਣੀ ਨੂੰ ਤਿੰਨ ਸਾਲ ਹੋ ਗਏ ਹੈ ਤੇ ਲੋਕਾਂ ਦਾ ਧਿਆਨ ਕਦੇ ਕਿਸੇ ਬਹਾਨੇ ਨਾਲ, ਕਦੇ ਕਿਸੇ ਬਹਾਨੇ ਨਾਲ ਪਾਸੇ ਲਾਉਂਦੇ ਆ। ਜਿੰਨਾ ਆਪਦੇ ਆਪ ਨੂੰ ਇੱਕ ਨਾਅਰਾ ਦਿੰਦਾ ਹੀ ਆਪਾਂ ਨੇ, ਬੰਦਾ ਬਹੁਤ ਇਮਾਨਦਾਰ ਹੈ। ਇਹ ਕੱਟੜ ਇਮਾਨਦਾਰ ਸ਼ਬਦ ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਤੁਸੀਂ ਵੇਖੋ ਵੀ ਉਹਨਾਂ ਲੋਕਾਂ ਦੇ ਹਾਲਾਤ ਕੀ ਹੋਏ ਤੇ ਹਜ਼ਾਰਾਂ ਕਰੋੜ ਰੁਪਈਆ ਉਹਨਾਂ ਸ਼ਰਾਬ ਘੁਟਾਲੇ 'ਚ ਲਿਆ। ਜਦੋਂ ਕੇਜਰੀਵਾਲ ਆਇਆ ਸੀ, ਉਹਦੇ ਕੋਲ ਇੱਕ ਕਾਰ ਸੀ ਵੈਗਨਰ ਤੇ ਗਲ 'ਚ ਮਫਲਰ ਪਾਇਆ ਤੇ ਅਗਲਾ ਦਾ ਬੜਾ ਯਤੀਮ ਜਿਹਾ ਹੈ। ਉਸ ਬੰਦੇ ਨੇ ਸੱਠ ਕਰੋੜ ਰੁਪਈਆ ਆਪਦੇ ਘਰ ਤੇ ਲਾਇਆ, ਸੱਠ ਕਰੋੜ ਰੁਪਈਆ। ਦੱਸੋ, ਉਹ ਪੈਸਾ ਕਿਹਦਾ? ਉਹ ਤੁਹਾਡਾ ਜਨਤਾ ਦਾ ਪੈਸਾ ਸੀ। ਲੋਕਾਂ ਨੂੰ ਮੂਰਖ ਬਣਾ ਕੇ, ਕਿਉਂਕਿ ਜਿਹੜੇ ਆਪਣੇ ਲੋਕ ਆ ਭੋਲੇ ਭਾਲੇ ਆ, ਝੂਠ ਬੜੀ ਛੇਤੀ ਝੂਠ ਦੇ ਵਿੱਚ ਆਉਂਦੇ ਆ। ਉਹੀ ਪੱਤਾ ਉਹਨੇ ਪੰਜਾਬ ਦੇ ਵਿੱਚ ਖੇਡਿਆ ਜੀ, ਮੈਂ ਬਦਲਾਅ। ਤੁਸੀਂ ਵੇਖੋ, ਪੰਜਾਬ ਦੇ ਵਿੱਚ ਅੱਜ ਲਾਅ ਐਂਡ ਆਰਡਰ ਦਾ ਐਡਾ ਭੈੜਾ ਹਾਲਾਤ ਹੈ ਵੀ ਮੈਂ ਤੁਹਾਨੂੰ ਐਗਜ਼ਾਮਪਲਾਂ ਦੇ ਸਕਦਾ ਵੀ ਇੱਥੇ ਹੁਣ ਵੀ ਕੋਈ ਵਾਰਦਾਤ ਹੋਏ, ਪੁਲਿਸ ਉਦੋਂ ਆਉਂਦੀ ਹੈ ਜਦੋਂ ਤੁਹਾਡਾ ਕੰਮ ਹੋ ਗਿਆ। ਕਦੇ ਵੇਖਿਆ ਵੀ ਆਹ ਹਾਲ ਤੇ ਪੁਲਿਸ ਪੁੱਛੇ ਹੀ ਨਾ। ਸ਼ਰੇਆਮ ਰੋਜ਼ ਗੋਲੀਆਂ ਚੱਲੀ ਜਾਂਦੀਆਂ, ਲੋਕਾਂ ਨੂੰ ਮਾਰੀ ਜਾਂਦੇ ਆ, ਲੋਕਾਂ ਨੂੰ ਲੁੱਟੀ ਜਾਂਦੇ ਆ। ਇਹ ਸੋਚ ਹੈ ਇਹਨਾਂ ਲੋਕਾਂ ਦੀ ਵੀ ਇਹਨਾਂ ਲੋਕਾਂ ਨੂੰ ਜਿੰਨਾ ਖੱਜਲ ਖਰਾਬ ਕਰੋ, ਨਾ ਕਿ ਉਹਨੂੰ ਪੁੱਛੋ ਨਾ। ਸਭ ਤੋਂ ਜਿਹੜੀ ਮਾੜੀ ਨੀਤੀ ਸੀ, ਲੋਕਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ।